ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸਾਰੇ ਬਹੁਤ ਵਧੀਆ ਹੋਵੋਗੇ ਜੀ। ਅਸੀਂ ਅੱਜ ਵੀਡੀਓ ਲੈ ਕੇ ਆਏ ਹਾਂ ਜਿਹਦੇ ਵਿੱਚ ਅਸੀਂ ਤੁਹਾਨੂੰ ਬਹੁਤ ਸੋਹਣਾ ਆਰਟੀਕਲ ਦਿਖਾਉਣ ਲੱਗੇ ਹਾਂ, ਜਿਹਦੇ ਵਿੱਚ ਤੁਹਾਨੂੰ ਔਰਗੈਂਜ਼ਾ ਦਾ ਬੇਸ ਵੀ ਮਿਲੂਗਾ, then georgette ਦੇ ਵੀ ਮਿਲਣਗੇ। ਅਸੀਂ ਹਰ ਇੱਕ ਤਰ੍ਹਾਂ ਦਾ ਬੇਸ ਲੈ ਕੇ ਆਏ ਹਾਂ ਕਿਉਂਕਿ ਅੱਗੇ ਫੈਸਟੀਵਲ ਸੀਜ਼ਨ ਵੀ ਆ ਰਿਹਾ ਤੇ ਵੈਡਿੰਗ ਸੀਜ਼ਨ ਵੀ ਆ ਰਿਹਾ। ਪਹਿਲਾਂ ਅਸੀਂ ਤੁਹਾਨੂੰ ਸਿੰਪਲ ਸੋਬਰ ਸੂਟਾਂ ਦੀਆਂ ਵੀਡੀਓਜ਼ ਪਾਉਣ ਲੱਗੇ ਹਾਂ ਜੀ। ਜਿਹੜਾ ਫਰਸਟ ਸੂਟ ਹੈ, ਇਹ ਔਰਗੈਂਜ਼ਾ ਦੇ ਬੇਸ ਉੱਪਰ ਬਣਿਆ ਹੋਇਆ, ਬਹੁਤ ਸੋਹਣਾ ਵਿਸਕੋਸ ਔਰਗੈਂਜ਼ਾ ਹੈ ਤੇ ਘੇਰੇ ਨੂੰ ਅਸੀਂ ਇਸ ਤਰ੍ਹਾਂ ਕਟ ਵਰਕ ਦੇ ਨਾਲ ਕੀਤਾ ਹੋਇਆ, ਬਹੁਤ ਸੋਹਣਾ ਕਟ ਵਰਕ ਹੋਇਆ ਹੋਇਆ। ਇਸੇ ਤਰ੍ਹਾਂ ਸਲੀਵਸ ਦੇ ਉੱਪਰ ਵੀ ਪੂਰਾ ਵਰਕ ਮਿਲੂਗਾ, ਠੀਕ ਹੈ ਜੀ। ਤੇ ਇਹਦੇ ਨਾਲ ਅਸੀਂ ਨੇ ਬਾਟਮ ਰੱਖੀ ਹੋਈ ਹੈ ਤੇ ਇਹਦੇ ਨਾਲ ਇਹ ਬਾਟਮ ਬਹੁਤ ਸੋਹਣੀ ਸਿਲਕ ਦੀ ਬਾਟਮ ਹੈ ਤੇ ਇਹਦੇ ਨਾਲ ਟਾਈ ਡਾਈ ਦੁਪੱਟਾ ਹੈ ਬਰਬਰੀ ਦਾ, ਠੀਕ ਹੈ ਜੀ। ਹਾਂਜੀ, ਜਿਹੜਾ ਮੈਂ ਤੁਹਾਨੂੰ ਸੂਟ ਦਿਖਾਇਆ ਉਹਦੇ ਨਾਲ ਦਾ ਸੇਮ ਸੂਟ ਮੈਂ ਐਵੇਂ ਵੀਅਰ ਕੀਤਾ ਹੋਇਆ। ਸ਼ਰਟ ਦੇ ਉੱਪਰ ਸਿਰਫ ਲਾਈਨਿੰਗ ਲਗਵਾਈ ਹੈ ਮੈਂ, ਬਾਟਮ ਤੇ ਕੋਈ ਲਾਈਨਿੰਗ ਨਹੀਂ ਲਗਵਾਈ। ਘੇਰੇ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਇਹ ਸਲੀਵਸ ਨੇ ਤੇ ਦੁਪੱਟਾ ਇਹ ਰੱਖਿਆ ਹੋਇਆ ਬਰਬਰੀ ਦਾ, ਟਾਈ ਡਾਈ ਦੁਪੱਟਾ ਰੱਖਿਆ ਹੋਇਆ। ਸੇਮ ਹੀ ਦੁਪੱਟਾ ਮਿਲੂਗਾ ਤੁਹਾਨੂੰ। ਫੋਰ ਸਾਈਡ ਅਸੀਂ ਇਸ ਤਰ੍ਹਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਠੀਕ ਹੈ ਜੀ। ਇਹਨਾਂ ਨੂੰ ਤੁਸੀਂ ਆਪਣਾ ਨੈਕ ਕਿਸੇ ਵੀ ਤਰ੍ਹਾਂ ਨਾਲ ਡਿਜ਼ਾਈਨ ਕਰ ਸਕਦੇ ਹੋ। ਮੈਂ ਪੋਟਲੀ ਬਟਨ ਲਗਵਾਇਆ ਨੈਕ ਦੇ ਉੱਪਰ, ਤੁਸੀਂ ਆਪਣੇ ਅਕੋਰਡਿੰਗ ਜਿਵੇਂ ਮਰਜ਼ੀ ਸਟਿਚਿੰਗ ਦੇ ਵਿੱਚ ਤੁਸੀਂ ਡਿਜ਼ਾਈਨਿੰਗ ਪਵਾ ਸਕਦੇ ਹੋ ਜੀ। ਹਾਂਜੀ, ਜਿਹੜਾ ਇਹ ਵੀ ਸੂਟ ਹੈ, ਇਹ ਵੀ ਔਰਗੈਂਜ਼ਾ ਸਟੱਫ ਦੇ ਉੱਪਰ ਬਣਿਆ ਹੋਇਆ। ਨੈਕ ਨੂੰ ਅਸੀਂ ਬਹੁਤ ਸੋਹਣਾ ਇਸ ਤਰ੍ਹਾਂ ਪੈਚ ਵਰਕ ਕੀਤਾ ਹੋਇਆ, ਪੈਚ ਲਾ ਕੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਹੈ ਤੇ ਕਲੀਆਂ ਬਣੀਆਂ ਹੋਈਆਂ ਨੇ, ਠੀਕ ਹੈ ਜੀ। ਸਲੀਵਸ ਦੇ ਉੱਪਰ ਵੀ ਇਸ ਤਰ੍ਹਾਂ ਹੀ ਪੈਚ ਲਾ ਕੇ ਮਤਲਬ ਕਲੀਆਂ ਬਣੀਆਂ ਹੋਈਆਂ ਨੇ। ਤੁਸੀਂ ਵੈਲ ਸਲੀਵਸ ਵੀ ਬਣਵਾ ਸਕਦੇ ਹੋ, ਨਾਰਮਲ ਵੀ ਬਣਵਾ ਸਕਦੇ ਹੋ। ਤੇ ਇਸ ਤਰ੍ਹਾਂ ਹੀ ਇਹਦੇ ਨਾਲ ਇਹ ਬਾਟਮ ਹੈ। ਬਾਟਮ ਦੇ ਉੱਪਰ ਅਸੀਂ ਕੋਈ ਵਰਕ ਨਹੀਂ ਕੀਤਾ ਕਿਉਂਕਿ ਬਾਟਮ ਪਹਿਲੇ ਸੈਲਫ ਦੇ ਵਿੱਚ ਅਸੀਂ ਨੇ ਰੱਖੀ ਹੈ ਜੀ, ਠੀਕ ਹੈ ਜੀ। ਤੇ ਇਹਦੇ ਨਾਲ ਇਹ ਬਰਬਰੀ ਦਾ ਦੁਪੱਟਾ ਹੈ। ਦੁਪੱਟਾ ਵੀ ਬਹੁਤ ਸੋਹਣਾ ਡਾਈ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ ਦੁਪੱਟੇ ਦੀ ਟਾਈ ਡਾਈ। ਬਰਬਰੀ ਦਾ ਦੁਪੱਟਾ ਇਹਦੇ ਨਾਲ। ਦੁਪੱਟੇ ਦੇ ਫੋਰ ਸਾਈਡ ਤੁਸੀਂ ਆਪਣੀ ਲੇਸ ਦੀ ਜਿਹੜੀ ਹੈ ਕਰਵਾ ਸਕਦੇ ਹੋ ਸਕੈਲਪਿੰਗ, ਠੀਕ ਹੈ ਜੀ। ਹਾਂਜੀ, ਜਿਹੜਾ ਨੈਕਸਟ ਪੀਸ ਹੈ ਇਹ ਬਰਬਰੀ ਦੇ ਉੱਪਰ ਬਣਿਆ ਹੋਇਆ ਹੈ। ਇਸ ਤਰ੍ਹਾਂ ਅਸੀਂ ਇਹਨੂੰ ਟਾਈ ਡਾਈ ਕਰਵਾਇਆ ਹੋਇਆ। ਨੀਚੇ ਇਹ ਟਾਈ ਡਾਈ ਹੋਈ ਹੋਈ ਹੈ ਲਾਈਟ ਸ਼ੇਡ ਦੀ ਤੇ ਉੱਪਰ ਅਸੀਂ ਡਾਰਕ ਸ਼ੇਡ ਰੱਖਿਆ ਹੋਇਆ ਤੇ ਨੈਕ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ। ਠੀਕ ਹੈ ਜੀ। ਸਾਡਾ ਬਹੁਤ ਹੌਟ ਸੇਲਿੰਗ ਪੀਸ ਹੈ ਕਿਉਂਕਿ ਅਸੀਂ ਵੀਡੀਓ ਹੀ ਨਹੀਂ ਪਾ ਸਕੇ ਪੀਸ ਦੀ, ਇੱਥੇ ਹੀ ਇਹ ਬੁਟੀਕ ਤੇ ਸੋਲਡ ਆਊਟ ਹੋ ਜਾਂਦੇ ਆ ਪੀਸ। ਤੇ ਇਹਦੀਆਂ ਸਲੀਵਸ ਬਣੀਆਂ ਹੋਈਆਂ ਨੇ ਤੇ ਇਹਦੇ ਨਾਲ ਬਹੁਤ ਸੋਹਣੀ ਬਾਟਮ ਬਣੀ ਹੋਈ ਹੈ। ਇਹ ਬਾਟਮ ਹੈ। ਬਾਟਮ ਨੂੰ ਅਸੀਂ ਇਸ ਤਰ੍ਹਾਂ ਫਰਸੀ ਸਲਵਾਰ ਵੀ ਬਣਾ ਸਕਦੇ ਹੋ ਤੁਸੀਂ, ਨਾਰਮਲ ਸਲਵਾਰ ਵੀ ਬਣਾ ਸਕਦੇ ਹੋ। ਤੇ ਉੱਪਰ ਸਾਰੇ ਡਾਟਸ ਬਣੀਆਂ ਹੋਈਆਂ ਨੇ, ਪੋਲਕਾ ਡਾਟਸ। ਤੇ ਇਹਦੇ ਨਾਲ ਇਹ ਦੁਪੱਟਾ ਹੈ।
ਇਹ ਦੁਪੱਟਾ ਹੈ, ਉਸੇ ਤਰ੍ਹਾਂ ਟਾਈ ਡਾਈ ਪੱਲੇ ਹੋਏ ਹੋਏ ਨੇ ਤੇ ਫੋਰ ਸਾਈਡ ਅਸੀਂ ਇਸ ਤਰ੍ਹਾਂ ਸਾਰੀ ਫਿਨਿਸ਼ਿੰਗ ਦਿੱਤੀ ਹੋਈ ਹੈ ਅਲੱਗ ਦਾ ਸਟੱਫ ਲਗਵਾ ਕੇ। ਇਹਦੇ ਵਿੱਚ ਜਿਹੜਾ ਨੈਕਸਟ ਕਲਰ ਹੈ ਸਾਡੇ ਕੋਲੇ, ਨੈਕਸਟ ਕਲਰ ਹੈਗਾ ਬਲੈਕ ਕਲਰ। ਇਹ ਵੀ ਬਹੁਤ ਸੋਹਣਾ ਸ਼ੇਡ ਲੱਗਦਾ। ਇਹਦੀ ਅਸੀਂ ਉਲਟ ਕੀਤਾ ਹੋਇਆ, ਉਹਦੀ ਅਸੀਂ ਬਾਟਮ ਡਾਟਸ ਵਾਲੀ ਕੀਤੀ ਹੋਈ ਸੀ, ਇਹਦੀ ਅਸੀਂ ਸ਼ਰਟ ਡਾਟਸ ਵਾਲੀ ਕੀਤੀ ਹੋਈ ਹੈ। ਇਹ ਬਾਟਮ ਹੈ, ਬਾਟਮ ਦੇ ਉੱਪਰ ਇਸ ਤਰ੍ਹਾਂ ਐਮਬ੍ਰੋਇਡਰੀ ਹੋਈ ਹੋਈ ਹੈ ਤੇ ਨੀਚੇ ਉਸੇ ਤਰ੍ਹਾਂ ਹੀ ਸਾਰਾ ਪੈਚ ਦਿੱਤਾ ਹੋਇਆ। ਠੀਕ ਹੈ ਜੀ, ਬਹੁਤ ਸੋਹਣਾ ਕਲਰ ਕੰਟਰਾਸਟ ਕੀਤਾ ਹੋਇਆ ਰਸਟ ਕਲਰ ਦਾ ਤੇ ਨਾਲ ਇਹ ਡਾਟਸ ਵਾਲੀ ਸ਼ਰਟ ਹੈ। ਸ਼ਰਟ ਨੂੰ ਅਸੀਂ ਪਲੇਨ ਰੱਖਿਆ ਹੋਇਆ, ਸਲੀਵਸ ਨੂੰ ਅਸੀਂ ਇਸ ਤਰ੍ਹਾਂ ਕੀਤਾ ਹੋਇਆ, ਕਿਉਂਕਿ ਬਹੁਤ ਸੋਹਣਾ ਲੱਗਦਾ ਜਦੋਂ ਐਵੇਂ ਸਲੀਵਸ ਬਣਦੀਆਂ ਨੇ ਨਾ, ਐਵੇਂ ਕਰਕੇ ਸਲੀਵਸ ਹੋ ਜਾਂਦੀਆਂ ਨੇ ਤਾਂ ਇਹ ਬੜਾ ਪਿਆਰਾ ਲੱਗਦਾ ਬਣਿਆ ਹੋਇਆ। ਤੇ ਇਹਦੇ ਨਾਲ ਇਹ ਇਸ ਤਰ੍ਹਾਂ ਟਾਈ ਡਾਈ ਦੁਪੱਟਾ ਜੀ। ਜਿਹੜਾ ਨੈਕਸਟ ਆਰਟੀਕਲ ਹੈ, ਸ਼ਾਟਨ ਔਰਗੈਂਜਾ ਦੀ ਸ਼ਰਟ ਹੈ, ਬਹੁਤ ਸੋਹਣਾ ਸਟੱਫ ਹੈ, ਫਲੋਰੀ ਜਾਂ ਟਾਈ ਡਾਈ ਦੇ ਵਿੱਚ ਬਣਿਆ ਹੋਇਆ ਤੇ ਨੈਕ ਨੂੰ ਅਸੀਂ ਇਸ ਤਰ੍ਹਾਂ ਡਿਜ਼ਾਈਨ ਕੀਤਾ। ਤੁਸੀਂ ਦੇਖ ਸਕਦੇ ਹੋ, ਨੈਕ ਨੂੰ ਬੜਾ ਬਰੀਕੀ ਵਰਕ ਕੀਤਾ ਹੋਇਆ ਸਿੰਗਲ ਟਾਂਕੇ ਦਾ ਤੇ ਨਾਲ ਸਾਰਾ ਇਸ ਤਰ੍ਹਾਂ ਡੋਰੀ ਦਾ ਵਰਕ ਹੋਇਆ ਹੋਇਆ, ਪਿੱਟੇ ਦਾ ਨਾਲ ਵਰਕ ਹੋਇਆ ਹੋਇਆ ਤੇ ਸਲੀਵਸ ਦੇ ਉੱਪਰ ਵਰਕ ਮਿਲੂਗਾ। ਇਹ ਵਰਕ ਸਲੀਵਸ ਦੇ ਉੱਪਰ ਹੈ ਤੇ ਇਹਦੇ ਨਾਲ ਇਸ ਤਰ੍ਹਾਂ ਕੰਟਰਾਸਟ ਅਸੀਂ ਨੇ ਬਾਟਮ ਰੱਖੀ ਹੋਈ ਹੈ ਸ਼ਿਮਰ ਦੀ। ਠੀਕ ਹੈ ਜੀ, ਟਾਈ ਡਾਈ ਦੁਪੱਟਾ ਇਹਦੇ ਨਾਲ, ਬਹੁਤ ਸੋਹਣਾ ਲੱਗਦਾ ਦੁਪੱਟਾ ਜਦੋਂ ਤੁਸੀਂ ਵੀਅਰ ਕਰਦੇ ਹੋ ਨਾ। ਤੇ ਫੋਰ ਸਾਈਡ ਅਸੀਂ ਇਸ ਤਰ੍ਹਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਹਾਂਜੀ, ਇਹ ਜਿਹੜਾ ਬੇਸ ਹੈ, ਇਹ ਸਕਾਈ ਜਾਂ ਲਾਈਟ ਸਕਾਈ ਅਸਮਾਨੀ ਜਿਹਾ ਕਲਰ ਹੈ ਤੇ ਇਹ ਲਾਈਨਿੰਗ ਜਾਰਜਟ ਦੇ ਉੱਪਰ ਬਣਿਆ ਹੋਇਆ। ਤੁਸੀਂ ਨੈਕ ਦੇਖ ਸਕਦੇ ਹੋ, ਵੀ ਸ਼ੇਪ ਦੇ ਵਿੱਚ ਨੈਕ ਰੱਖਿਆ ਹੋਇਆ ਤੇ ਨੀਚੇ ਛੋਟੀ ਛੋਟੀ ਬੂਟੀ ਦਿੱਤੀ ਹੋਈ ਹੈ ਤੇ ਇਹਦੀ ਜਿਹੜੀ ਉਹ ਹੈ ਸਲੀਵਸ ਨੇ, ਉਹ ਇਸ ਤਰ੍ਹਾਂ ਬਣੀਆਂ ਹੋਈਆਂ ਨੇ। ਠੀਕ ਹੈ ਜੀ, ਪੂਰਾ ਆਲ ਓਵਰ ਸੂਟ ਹੈ ਇਹ। ਕਲਰ ਕੰਟਰਾਸਟ ਬਹੁਤ ਸੋਹਣਾ ਲੱਗਿਆ ਹੋਇਆ ਇਹਦੇ ਉੱਪਰ। ਤੇ ਇਹ ਦੁਪੱਟਾ, ਦੁਪੱਟੇ ਦੇ ਸਾਰੇ ਤੇ ਬੂਟੀ ਪਾਈ ਹੋਈ ਹੈ ਅਸੀਂ, ਮਤਲਬ ਦੁਪੱਟੇ ਦੇ ਸਾਰੇ ਬੂਟੀ ਹੈ। ਬਹੁਤ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਅਸੀਂ ਇਹ ਸੂਟਸ ਰੱਖੇ ਹੋਏ ਨੇ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਭੇਜ ਸਕਦੇ ਹੋ ਜੀ। ਮੇਰਾ WhatsApp number ਹੈਗਾ 9646100307। ਠੀਕ ਹੈ ਜੀ, ਇਸ ਨੰਬਰ ਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਜਿਹਦੀ ਵੀ ਵੈਸੇ ਤਾਂ ਮੈਂ ਸਾਰੀਆਂ ਡਿਟੇਲਸ ਤੁਹਾਨੂੰ ਦੱਸ ਦਿੱਤੀਆਂ ਵੀ ਕਿਹੜੇ ਸੂਟ ਦਾ ਕਿਹੜਾ ਸਟੱਫ ਹੈ, ਫਿਰ ਵੀ ਜੇ ਅਗਰ ਤੁਹਾਨੂੰ ਕੋਈ ਡਾਊਟ ਹੈ ਤਾਂ ਮੈਨੂੰ ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ ਕੋਈ ਵੀ ਇਨਕੁਆਇਰੀਜ਼ ਲੈ ਸਕਦੇ ਹੋ ਜੀ। Thank you so much. ਸਤਿ ਸ਼੍ਰੀ ਅਕਾਲ।